ਰੱਬ ਵਰਗੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੀ ਐਸ ਕਲਾਸ ਮਰਸਡੀ ਉਸ ਸ਼ਖਸ ਨੂੰ ਗਿਫਟ ਕਰਨ ਲੱਗਿਆ ਜਿਹਨੇ super duper hit Punjabi industry ਨੂੰ ਫਿਲਮਾਂ ਦਿੱਤੀਆਂ। ਕੈਰੀ ਔਨ ਜੱਟਾ 1, 2, ਹੁਣ 3 ਆ ਰਹੀ ਆ। ਫਿਰ ਲੱਕੀ ਦੀ ਅਨਲੱਕੀ ਸਟੋਰੀ, ਵੇਖ ਬਰਾਤਾਂ ਚੱਲੀਆਂ, ਜਿੰਨੇ ਜੰਮੇ ਸਾਰੇ ਨਿਕੰਮੇ, ਮਿਸਟਰ ਐਂਡ ਮਿਸਟਰ 420 1, 420 2, ਹੁਣ 420 3 ਦੀ ਤਿਆਰੀ ਚੱਲ ਰਹੀ ਆ। ਸੋ ਮੈਂ ਖੁਸ਼ ਹੋ ਕੇ ਹਾਜ਼ਰ ਨਾਜ਼ਰ ਮੰਨ ਕੇ ਸਾਰਿਆਂ ਨੂੰ ਆਪਣੀ ਇਹ ਕਾਰ ਆਪਣੇ ਛੋਟੇ ਵੀਰ ਨਰੇਸ਼ ਕਥੂਰੀਆ ਨੂੰ ਗਿਫਟ ਕਰਨ ਲੱਗਿਆ। ਲੈ ਫੜਾ ਚਾਬੀ ਨੂੰ।
ਭਾਜੀ, ਹਲੇ ਵੀਡੀਓ ਕੱਟਿਆ ਨਹੀਂ ਬਣੀ ਜਾਂਦਾ।
ਰੱਬ ਵਰਗੇ ਸਰੋਤਿਆਂ ਨੂੰ ਤੇ ਦਰਸ਼ਕਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੀ ਐਸ ਕਲਾਸ ਮਰਸਡੀ ਉਸ ਸ਼ਖਸ ਨੂੰ ਗਿਫਟ ਕਰਨ ਲੱਗਿਆ ਜਿਹਨੇ super duper hit Punjabi industry ਨੂੰ ਫਿਲਮਾਂ ਦਿੱਤੀਆਂ। ਕੈਰੀ ਔਨ ਜੱਟਾ 1, 2, ਹੁਣ 3 ਆ ਰਹੀ ਆ। ਫਿਰ ਲੱਕੀ ਦੀ ਅਨਲੱਕੀ ਸਟੋਰੀ, ਵੇਖ ਬਰਾਤਾਂ ਚੱਲੀਆਂ, ਜਿੰਨੇ ਜੰਮੇ ਸਾਰੇ ਨਿਕੰਮੇ, ਮਿਸਟਰ ਐਂਡ ਮਿਸਟਰ 420 1, 420 2, ਹੁਣ 420 3 ਦੀ ਤਿਆਰੀ ਚੱਲ ਰਹੀ ਆ। ਸੋ ਮੈਂ ਖੁਸ਼ ਹੋ ਕੇ ਹਾਜ਼ਰ ਨਾਜ਼ਰ ਮੰਨ ਕੇ ਸਾਰਿਆਂ ਨੂੰ ਆਪਣੀ ਇਹ ਕਾਰ ਆਪਣੇ ਛੋਟੇ ਵੀਰ ਨਰੇਸ਼ ਕਥੂਰੀਆ ਨੂੰ ਗਿਫਟ ਕਰਨ ਲੱਗਿਆ। ਲੈ ਫੜਾ ਚਾਬੀ ਨੂੰ।
ਭਾਜੀ, ਹਲੇ ਵੀਡੀਓ ਕੱਟਿਆ ਨਹੀਂ ਬਣੀ ਜਾਂਦਾ।